ਰੋਟਰੀ ਕਲੱਬ ਸਮਾਣਾ ਸੈਂਟਰ ਵੱਲੋਂ ਜਿਹੜੇ ਕਿ ਸਮਾਜ ਸੇਵਾ ਦੇ ਕੰਮ ਲਗਾਤਾਰ ਇਹ ਕਲੱਬ ਕਰ ਰਿਹਾ ਹੈ ਔਰ ਉਸ ਦੇ ਤਹਿਤ ਹੀ ਸਮਾਣਾ ਦਾ ਪਿੰਡ ਹੈ ਆਲਮਪੁਰ, ਆਲਮਪੁਰ ਕੇ ਜਿਹੜੇ ਮਿਡਲ ਸਕੂਲ ਹੈ, ਮਿਡਲ ਸਕੂਲ ਦੇ ਵਿਦਿਆਰਥੀਆਂ ਦੇ ਲਈ ਇੱਕ ਤੁਸੀਂ ਦੇਖ ਰਹੇ ਹੋ ਵੀ ਇਨਵਰਟਰ ਕੇ ਮੁਹੱਈਆ ਕਰਾਇਆ ਗਿਆ ਹੈ, ਜੋ ਕਿ ਬੱਚਿਆਂ ਦੇ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਗਰਮੀ ਦਾ ਮੌਸਮ ਹੋਵੇ ਤਾਂ ਪੰਖੇ ਚੱਲ ਸਕਦੇ ਹੈ, ਕਿਉਂਕਿ ਗਰਮੀ ਦੇ ਵਿੱਚ ਲਾਈਟ ਕਈ ਵਾਰ ਚਲੀ ਜਾਵੇ ਤਾਂ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਥਾ ਰਜੇਸ਼ ਕੁਮਾਰ ਲੱਕੀ ਦੀ ਅਗਵਾਈ ਦੇ ਵਿੱਚ ਸਮਾਣਾ ਰੋਟਰੀ ਕਲੱਬ ਸੈਂਟਰ ਵੱਲੋਂ ਜਿਹੜਾ ਇਹ ਸਮਾਜ ਸੇਵਾ ਦਾ ਕੰਮ ਕੀਤਾ ਜਾ ਰਿਹਾ ਹੈ, ਉਹ ਸ਼ਲਾਘਾਯੋਗ ਹੈ। ਇਸ ਲਈ ਅਸੀਂ ਗੱਲਬਾਤ ਵੀ ਕਰਦੇ ਹਾਂ ਭਾਈ ਸਾਹਿਬ ਇੱਥੇ ਸਕੂਲ ਦੇ।
ਇਹ ਨਾਮ ਕਮਲਜੀਤ ਸ਼ਰਮਾ ਜੀ। ਇਹ ਰੋਟਰੀ ਕਲੱਬ ਸੈਂਟਰਲ ਵੱਲੋਂ ਇਹ ਬਹੁਤ ਵੱਡਾ ਉਪਰਾਲਾ ਜੀ। ਇਹਨਾਂ ਨੇ ਸਾਡੇ ਸਕੂਲ ਲਈ ਬੱਚਿਆਂ ਦੀ ਇਹ ਬਹੁਤ ਵੱਡੀ ਲੋੜ ਸੀਗੀ, ਜਿਸ ਨਾਲ ਗਰਮੀ ਜਾਂ ਸਰਦੀ ਦੇ ਵਿੱਚ ਜਿਹੜਾ ਵੀ ਹੈ ਇਹਨਾਂ ਦਾ ਬੱਚਿਆਂ ਨੂੰ ਹੁਣ ਦਿੱਕਤ ਨਹੀਂ ਆਏਗੀ। ਜਿਵੇਂ ਹੁਣ ਅੱਗੇ ਸਰਦੀਆਂ ਦਾ ਮੌਸਮ ਆਉਣਾ ਜਾਂ ਮੌਸਮ ਖਰਾਬ ਹੁੰਦਾ, ਹੁਣ ਬਿਜਲੀ ਦੀ ਸਭ ਤੋਂ ਵੱਡੀ ਸਮੱਸਿਆ ਰਹਿੰਦੀ ਹੈ, ਉਹ ਨਹੀਂ ਹੁਣ ਦਿੱਕਤ ਆਏਗੀ। ਇਸ ਲਈ ਅਸੀਂ ਸਾਰੇ ਕਲੱਬ ਦਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ।
ਰੋਟਰੀ ਕਲੱਬ ਸਮਾਣਾ ਦਾ ਬਹੁਤ ਬਹੁਤ ਧੰਨਵਾਦ ਜੀ। ਇਹਨਾਂ ਨੇ ਸਕੂਲ ਨੂੰ ਇਨਵਰਟਰ ਜੋ ਦਿੱਤਾ ਹੈ, ਬੱਚਿਆਂ ਲਈ ਸੋਚਿਆ, ਬਹੁਤ ਬਹੁਤ ਧੰਨਵਾਦ।
ਹਾਂਜੀ, ਸਾਡੇ ਰੋਟਰੀ ਕਲੱਬ ਸਮਾਣਾ ਸੈਂਟਰ ਵੱਲੋਂ ਅੱਜ ਆਪਣੇ ਸਮਾਜ ਸੇਵੀ ਕੰਮਾਂ ਨੂੰ ਅੱਗੇ ਵਧਾਉਂਦੇ ਹੋਏ, ਵਿਸ਼ੇਸ਼ ਤੌਰ 'ਤੇ ਸਕੂਲ ਦੇ ਬੱਚਿਆਂ ਨੂੰ ਦੇਖਦੇ ਹੋਏ, ਸਿੱਖਿਆ ਦੇ ਖੇਤਰ ਨੂੰ ਦੇਖਦੇ ਹੋਏ, ਇਸ ਕਲੱਬ ਵੱਲੋਂ ਆਪਣੇ ਸਮਾਜ ਸੇਵੀ ਕੰਮਾਂ ਨੂੰ ਵਧਾਉਂਦੇ ਹੋਏ ਅੱਜ ਇੱਥੇ ਆਲਮਪੁਰ ਮਿਡਲ ਸਕੂਲ ਦੇ ਵਿੱਚ ਇਨਵਰਟਰ ਤੇ ਬੈਟਰੀ ਦਿੱਤਾ ਜਾ ਰਿਹਾ ਹੈ ਤੇ ਇਸ ਦੇ ਨਾਲ ਹੀ ਅੱਜ ਹੀ ਪ੍ਰਾਇਮਰੀ ਸਕੂਲ ਸਮਾਣਾ ਦੇ ਵਿੱਚ ਬੱਚਿਆਂ ਨੂੰ ਬੂਟ ਤੇ ਜਰਾਬਾਂ ਦੇਣ ਦਾ ਵੀ ਪ੍ਰੋਗਰਾਮ ਬਣਾਇਆ ਗਿਆ ਹੈ। ਇਹ ਸਾਰਾ ਪ੍ਰੋਗਰਾਮ ਸਾਡੇ ਰੋਟਰੀ ਕਲੱਬ ਸਮਾਣਾ ਸੈਂਟਰਲ ਦੇ ਪ੍ਰਧਾਨ ਸ਼੍ਰੀ ਰਜੇਸ਼ ਗੋਇਲ ਲੱਕੀ ਅਤੇ ਸਾਬਕਾ ਪ੍ਰਧਾਨ ਸ਼੍ਰੀ ਪ੍ਰਦੀਪ ਗੋਇਲ ਮਿੰਕਾ ਜੀ ਦੀ ਅਗਵਾਈ ਦੇ ਵਿੱਚ ਹੋ ਰਿਹਾ ਹੈ। ਇਸ ਤੋਂ ਪਹਿਲਾਂ ਵੀ ਪਿਛਲੇ ਸਾਲ ਮਿੰਕਾ ਜੀ ਦੀ ਅਗਵਾਈ ਦੇ ਵਿੱਚ ਸਾਡੇ ਵੱਲੋਂ, ਕਲੱਬ ਵੱਲੋਂ ਸਕੂਲ ਦਾ ਆਪਣਾ ਸਮਾਣਾ ਦੇ ਤੇ ਉਹਦੇ ਆਲੇ ਦੁਆਲੇ ਲੱਗਦੇ ਕਈ ਪਿੰਡਾਂ ਦੇ ਵਿੱਚ ਇਨਵਰਟਰ, ਬੈਟਰਾ ਤੇ ਆਪਣਾ ਬੂਟ ਵਗੈਰਾ, ਕਾਪੀਆਂ ਵਗੈਰਾ ਬੱਚਿਆਂ ਨੂੰ ਪਹਿਲਾਂ ਵੀ ਵਿਤਰਿਤ ਕੀਤੀਆਂ ਜਾ ਚੁੱਕੀਆਂ ਹਨ। ਪੌਦੇ ਵੀ ਲਗਾਏ ਜਾ ਚੁੱਕੇ ਹਨ ਤੇ ਅੱਗੇ ਵੀ ਸਾਡੀ ਇਹੀ ਕੋਸ਼ਿਸ਼ ਹੈ ਕਿ ਅਸੀਂ ਇਹਨਾਂ ਕੰਮਾਂ ਨੂੰ ਜਾਰੀ ਰੱਖੀਏ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.